ਦੇਖੋ, ਬੜੀ ਮੰਦਭਾਗੀ ਘਟਨਾ ਹੈ। ਪੰਜਾਬ ਦੇ ਵਿੱਚ ਜਿਹੜਾ ਇਹ ਲਾਅ ਐਂਡ ਆਰਡਰ ਦੀ ਸਥਿਤੀ ਹੈ, ਬੜੀ ਖਰਾਬ ਹੋਈ ਹੈ। ਉਸ ਦਾ ਜਿਹੜਾ ਤਾਜ਼ਾ ਉਦਾਹਰਣ ਹੈ, ਸੰਦੀਪ ਥਾਪਰ ਗੋਰਾ ਜੀ, ਜਿਨ੍ਹਾਂ ਦਾ ਸ਼ਰੇਆਮ ਨਿਹੱਥੇ ਸੀ, ਉਹਨਾਂ ਦੇ ਉੱਤੇ ਨਿਹੰਗੀ ਬਾਣੇ ਦੇ ਵਿੱਚ ਜਿਹੜਾ ਕਿਰਪਾਨਾਂ ਦੇ ਨਾਲ ਹਮਲਾ ਕੀਤਾ ਗਿਆ।
ਇੱਥੇ ਰਾਜੀਵ ਟੰਡਨ ਜੀ ਖੜੇ ਹੋਏ ਸੀ ਕਿ ਜਦੋਂ ਇੰਟਰਵਿਊ ਦਿੱਤੀ, ਜਦੋਂ ਆਪਾਂ ਥਾਪਰ ਜੀ ਨੂੰ ਉੱਥੇ ਲੈ ਕੇ ਆਇਆ ਗਿਆ ਤੇ ਉਹਨਾਂ ਨੇ ਆਹ ਕਿਹਾ ਕਿ ਗਨਮੈਨ ਨੂੰ ਵੀ ਪੁਲਿਸ ਨੇ ਲੁਕੋ ਦਿੱਤਾ, ਗਨਮੈਨ ਦੇ ਬਿਆਨ ਨਹੀਂ ਦਿੱਤੇ ਜਾ ਰਹੇ। ਆਖਿਰ ਗਨਮੈਨ ਨੂੰ ਹੋਇਆ ਕਿ ਗਨਮੈਨ ਨੇ ਫਾਇਰ ਕਿਉਂ ਨਹੀਂ ਕੀਤੇ? ਲੇਕਿਨ ਉਹਦਾ ਬਿਆਨ ਹਜੇ ਤੱਕ ਸਾਹਮਣੇ ਨਹੀਂ ਆਇਆ।
ਇਹ ਸਾਡੀ ਤਾਂ ਸਪਸ਼ਟ ਮੰਗ ਹੈ ਜੀ, ਜਿਹੜਾ ਗਨਮੈਨ ਨਾਲ ਸੀ ਉਸ ਉੱਤੇ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਉਹਨੂੰ ਇਹਨਾਂ ਨੇ ਡਿਸਮਿਸ ਕੀਤਾ, ਅਸੀਂ ਕਹਿੰਦੇ ਸਸਪੈਂਡ ਕੀਤਾ, ਉਹਨੂੰ ਡਿਸਮਿਸ ਕਰਨਾ ਚਾਹੀਦਾ। ਡਿਸਮਿਸ ਕਰਕੇ ਉਹਦੇ ਤੇ ਅਪਰਾਧਿਕ ਕਾਰਵਾਈ ਜਿਹੜੀ ਜੋ ਧਾਰਾਵਾਂ ਲੱਗੀਆਂ, ਉਹ ਤੇ ਅਪਰਾਧਿਕ ਕਾਰਵਾਈ ਹੋਣੀ।
ਬਹੁਤ ਹੀ ਮੰਦਭਾਗੀ ਗੱਲ ਹੈ ਕਿ ਪੰਜਾਬ ਦੇ ਸੀਐਮ ਭਗਵੰਤ ਮਾਨ ਜੀ ਦਾ ਏਡੀ ਵੱਡੀ ਘਟਨਾ ਦੇ ਉੱਤੇ ਕੋਈ ਟਵੀਟ ਨਾ ਆਉਣਾ। ਸ਼ਰੇਆਮ ਉਸ ਵੀਡੀਓ 'ਚ ਦੇਖਿਆ ਜਾ ਰਿਹਾ ਕਿ ਜਿਹੜਾ ਸ਼ਿਵ ਸੈਨਿਕ ਹੈ, ਉਹ ਉਹਨਾਂ ਦੇ ਅੱਗੇ ਹੱਥ ਵੀ ਜੋੜ ਰਿਹਾ ਕਿ ਯਾਰ, ਜੇ ਕੋਈ ਗੱਲ ਆ ਬੈਠ ਕੇ ਕਰ ਲਓ, ਕਿ ਇਦਾਂ ਦੀ ਕੋਈ ਗੱਲ ਨਹੀਂ। ਪਰ ਉਹਨਾਂ ਨੇ ਸ਼ਰੇਆਮ ਉਹਨਾਂ ਦੇ ਕਿਰਪਾਨਾਂ ਨਾਲ ਵਾਰ ਕਰਤੇ, ਗੰਡਾਸਾ, ਗਰਦਨ ਲਾਹ ਦੇਣੀ ਹੈ ਤੇ ਸੀਐਮ ਮਾਨ ਦਾ ਇਸ ਉੱਤੇ ਕੋਈ ਪ੍ਰਤੀਕਿਰਿਆ ਨਾ ਆਉਣਾ, ਇਹ ਸਪਸ਼ਟ ਕਰ ਰਿਹਾ ਵਾ ਕਿ ਹਿੰਦੂਆਂ ਨੂੰ ਦੂਜੇ ਦਰਜੇ ਤੇ ਰੱਖਿਆ ਜਾ ਰਿਹਾ। ਆ ਕੁਝ ਦਿਨ ਪਹਿਲਾਂ ਹੀ ਤੁਸੀਂ ਦੇਖਿਆ ਹੋਊਗਾ, Ludhiana ਦੇ ਸਾਰੇ ਹੀ ਲੀਡਰ ਹਿੰਦੂ ਲੀਡਰਾਂ ਦੀ, ਹਿੰਦੂ ਲੀਡਰ ਨਹੀਂ, ਅਨਦਰ ਲੀਡਰਾਂ ਦੇ ਵੀ ਜਿਹੜੀ ਸਿਕਿਉਰਿਟੀ ਚੱਕਤੀ, ਬਟ ਹਿੰਦੂ ਲੀਡਰ ਕੀ ਆ, ਇੱਕ ਟਾਰਗੇਟ ਦੇ ਉੱਤੇ ਆ। ਜਿਹੜੀਆਂ ਗੱਲਾਂ ਅਸੀਂ ਅਖਬਾਰਾਂ 'ਚ ਜਾਂ ਸੁਣਦੇ ਹੁੰਦੇ ਸੀ ਜਾਂ ਆਪਣੇ ਬਜ਼ੁਰਗਾਂ ਤੋਂ ਸੁਣਦੇ ਹੁੰਦੇ ਸੀ, ਉਹ ਅੱਜ ਸ਼ਰੇਆਮ ਪੰਜਾਬ 'ਚ ਦੇਖਣ ਨੂੰ ਮਿਲ ਰਹੀਆਂ ਵਾ। ਪੰਜਾਬ ਦੀ ਨੈਤਿਕਤਾ ਦੇ ਆਧਾਰ ਦੇ ਉੱਤੇ ਸੀਐਮ ਪੰਜਾਬ ਨੂੰ ਇਸ ਤੋਂ ਅਸਤੀਫਾ ਦੇ ਦੇਣਾ ਚਾਹੀਦਾ ਜਾਂ ਕੈਬਨਿਟ ਜਿਨ੍ਹਾਂ ਦੇ ਕੋਲ ਸੁਰੱਖਿਆ ਮੰਤਰਾਲਾ, ਉਹਨਾਂ ਨੂੰ ਮੰਤਰੀ ਨੂੰ ਅਸਤੀਫਾ ਦੇ ਦੇਣਾ ਚਾਹੀਦਾ।
ਉਹਦੇ ਨਾਲ ਨਾਲ ਅਸੀਂ ਇਹ ਕਹਿਣਾ ਚਾਹੁੰਦੇ ਹਾਂ, ਸ਼ੁਰੂ ਤੋਂ ਹੀ ਜਦੋਂ ਸੁਧੀਰ ਸੂਰੀ ਜੀ, ਜਿਹੜੇ ਹਿੰਦੂ ਨੇਤਾ ਸੀ ਅੰਮ੍ਰਿਤਸਰ ਦੇ ਵਿੱਚ, ਉਹਨਾਂ ਦਾ 18 ਗਨਮੈਨ ਸੀ ਔਰ ਪੂਰੀ ਪੁਲਿਸ ਫੋਰਸ ਸੀ, ਸਾਰੇ ਵਰਿਸ਼ਠ ਪਦਾਧਿਕਾਰੀ ਸੀ, ਉਹਨਾਂ ਦੀ ਮੌਜੂਦਗੀ ਦੇ ਵਿੱਚ ਜਦੋਂ ਉਹਦਾ ਕਤਲ ਕਰ ਦਿੱਤਾ ਜਾਂਦਾ ਹੈ, ਉਦੋਂ ਵੀ ਅਸੀਂ ਸ਼ਿਵ ਸੈਨਾ ਹਿੰਦੁਸਤਾਨ ਦੇ ਰਾਸ਼ਟਰੀ ਅਧਿਅਕਸ਼ ਸ਼੍ਰੀ ਪਵਨ ਗੁਪਤਾ ਜੀ ਔਰ ਸਾਡੀ ਟੀਮ ਨੇ ਆਵਾਜ਼ ਚੱਕੀ ਸੀ ਕਿ ਅਗਰ ਇਹਨਾਂ ਨੇ ਨਾਲ ਰਹਿ ਕੇ ਕੋਈ ਗਨ ਗੋਲੀ ਨਹੀਂ ਚਲਾਣੀ, ਕੁਝ ਕਾਰਵਾਈ ਨਹੀਂ ਕਰਨੀ, ਤੇ ਸਿੱਧਮ ਸਿੱਧਾ ਟਾਰਗੇਟ ਨੂੰ ਤੁਸੀਂ ਆਪਣੇ ਆਪ ਉਹਨਾਂ ਦੇ ਹਵਾਲੇ ਕਰ ਦਿੱਤਾ।
Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਵਿਸ਼ਾਲ ਕਪੂਰ। ਇਸ ਸਮੇਂ ਡੀਐਮਸੀ ਖੜੇ ਹਾਂ, ਜਿੱਥੇ ਗਵਰਨਰ ਸਾਹਿਬ ਆ ਰਹੇ ਨੇ। ਗਵਰਨਰ ਸਾਹਿਬ ਪਹੁੰਚ ਕੇ ਥਾਪਰ ਸਾਹਿਬ ਦਾ ਹਾਲ ਚਾਲ ਪੁੱਛਣਗੇ, ਲੇਕਿਨ ਪੁਲਿਸ ਨੇ ਕੰਮ ਕੀਤਾ, ਅਕਿਊਜ਼ਡ ਨੂੰ ਗ੍ਰਿਫਤਾਰ ਕੀਤਾ। ਲੇਕਿਨ ਸਾਡੇ ਨਾਲ ਸ਼ਿਵ ਸੈਨਾ ਹਿੰਦੁਸਤਾਨ ਤੋਂ ਮੌਜੂਦ ਨੇ, ਗੱਲਬਾਤ ਵੀ ਕਰਦੇ ਹਾਂ। ਕਿਸ ਤਰ੍ਹਾਂ ਦੇਖਦੇ ਹੋ ਕਿ ਹਿੰਦੂ ਟਾਰਗੇਟ ਕਿਉਂ?
ਦੇਖੋ, ਬੜੀ ਮੰਦਭਾਗੀ ਘਟਨਾ ਹੈ। ਪੰਜਾਬ ਦੇ ਵਿੱਚ ਜਿਹੜਾ ਇਹ ਲਾਅ ਐਂਡ ਆਰਡਰ ਦੀ ਸਥਿਤੀ ਹੈ, ਬੜੀ ਖਰਾਬ ਹੋਈ ਹੈ। ਉਸ ਦਾ ਜਿਹੜਾ ਤਾਜ਼ਾ ਉਦਾਹਰਣ ਹੈ, ਸੰਦੀਪ ਥਾਪਰ ਗੋਰਾ ਜੀ, ਜਿਨ੍ਹਾਂ ਦਾ ਸ਼ਰੇਆਮ ਨਿਹੱਥੇ ਸੀ, ਉਹਨਾਂ ਦੇ ਉੱਤੇ ਨਿਹੰਗੀ ਬਾਣੇ ਦੇ ਵਿੱਚ ਜਿਹੜਾ ਕਿਰਪਾਨਾਂ ਦੇ ਨਾਲ ਹਮਲਾ ਕੀਤਾ ਗਿਆ। ਇਹ ਬੜੀ ਦਹਿਸ਼ਤ ਪਾਉਣ ਦੀ ਸਾਜ਼ਿਸ਼ ਹੈ, ਬਹੁਤ ਵੱਡੀ ਹਿੰਦੂਆਂ ਨੂੰ ਡਰਾਉਣ ਦੀ ਸਾਜ਼ਿਸ਼ ਹੈ, ਜਿਸ ਦਾ ਸ਼ਿਵ ਸੈਨਾ ਹਿੰਦੁਸਤਾਨ ਕੜੇ ਸ਼ਬਦਾਂ ਵਿੱਚ ਵਿਰੋਧ ਕਰਦੀ ਹੈ। ਜਿੱਥੇ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਸੀਪੀ ਸਾਹਿਬ ਨੇ ਅਕਿਊਜ਼ਡ ਗ੍ਰਿਫਤਾਰ ਤਾਂ ਬੜੀ ਛੇਤੀ ਕਰ ਲਏ, ਜੇ ਕੋਈ ਦੋ ਰਾਏ ਨਹੀਂ, ਪਰ ਇਹਨਾਂ ਦੇ ਹੌਸਲੇ ਇੰਨੇ ਬੁਲੰਦ ਕਿਉਂ ਹੋਏ? ਇਹਨਾਂ ਦੇ ਹੌਸਲੇ ਜਿਹੜੇ ਬੁਲੰਦ ਹੈ, ਇਹਨਾਂ ਦੇ ਹੌਸਲਿਆਂ ਦੇ ਨੂੰ ਢਾਹ ਲਾਉਣ ਵਾਸਤੇ ਸਖਤ ਕਦਮ ਚੁੱਕੇ ਜਾਣੇ ਚਾਹੀਦੇ ਆ।
ਸਰ, ਮੈਂ ਤੁਹਾਡੀ ਇੱਥੇ ਗੱਲ ਕੱਟਣ ਲੱਗਾ, ਜਿਹੜਾ ਗਨਮੈਨ ਨਾਲ ਮਿਲਦਾ ਕਿ ਗਨਮੈਨ ਨੂੰ ਅਥਾਰਟੀ ਨਹੀਂ ਹੁੰਦੀ ਕਿ ਫਾਇਰ ਕਰ ਸਕੇ, ਹਵਾਈ ਫਾਇਰ ਕਰ ਸਕੇ ਜਾਂ ਜਾਨ ਬਚਾ ਸਕੇ? ਲੇਕਿਨ ਗਨਮੈਨ ਪਿੱਛੇ ਚਲਾ ਗਿਆ, ਉਹਨੂੰ ਪਿੱਛੇ ਲੈ ਕੇ ਜਾਇਆ ਗਿਆ। ਲੇਕਿਨ ਜਦੋਂ ਵੀਡੀਓ 'ਚ ਦੇਖਿਆ ਜਾਂਦਾ ਵਾ ਤੇ ਗਨਮੈਨ ਜਦੋਂ ਉਹ ਮਾਰ ਰਹੇ ਹੁੰਦੇ, ਜਦੋਂ ਐਕਟਿਵਾ ਆਂਦਾ ਹੈ ਤੇ ਉਹ ਨਾਲ ਪਿੱਛੇ ਖੜਾ ਹੁੰਦਾ ਗਨਮੈਨ, ਉਦੋਂ ਕਿਉਂ ਨਹੀਂ ਫਾਇਰ ਕਰ ਸਕੇ ਹਵਾਈ ਫਾਇਰ?
ਉਹਦੇ ਨਾਲ ਨਾਲ ਅਸੀਂ ਇਹ ਕਹਿਣਾ ਚਾਹੁੰਦੇ ਸਰ, ਸ਼ੁਰੂ ਤੋਂ ਹੀ ਜਦੋਂ ਸੁਧੀਰ ਸੂਰੀ ਜੀ ਜਿਹੜੇ ਹਿੰਦੂ ਨੇਤਾ ਸੀ ਅੰਮ੍ਰਿਤਸਰ ਦੇ ਵਿੱਚ, ਉਹਨਾਂ ਦਾ 18 ਗਨਮੈਨ ਸੀ ਔਰ ਪੂਰੀ ਪੁਲਿਸ ਫੋਰਸ ਸੀ, ਸਾਰੇ ਵਰਿਸ਼ਠ ਪਦਾਧਿਕਾਰੀ ਸੀ, ਉਹਨਾਂ ਦੀ ਮੌਜੂਦਗੀ ਦੇ ਵਿੱਚ ਜਦੋਂ ਉਹਦਾ ਕਤਲ ਕਰ ਦਿੱਤਾ ਜਾਂਦਾ ਹੈ, ਉਦੋਂ ਵੀ ਅਸੀਂ ਸ਼ਿਵ ਸੈਨਾ ਹਿੰਦੁਸਤਾਨ ਦੇ ਰਾਸ਼ਟਰੀ ਅਧਿਅਕਸ਼ ਸ਼੍ਰੀ ਪਵਨ ਗੁਪਤਾ ਜੀ ਔਰ ਸਾਡੀ ਟੀਮ ਨੇ ਆਵਾਜ਼ ਚੱਕੀ ਸੀ ਕਿ ਅਗਰ ਇਹਨਾਂ ਨੇ ਨਾਲ ਰਹਿ ਕੇ ਕੋਈ ਗੋਲੀ ਨਹੀਂ ਚਲਾਣੀ, ਕੁਝ ਕਾਰਵਾਈ ਨਹੀਂ ਕਰਨੀ ਤੇ ਸਿੱਧਮ ਸਿੱਧਾ ਟਾਰਗੇਟ ਨੂੰ ਤੁਸੀਂ ਆਪਣੇ ਆਪ ਉਹਨਾਂ ਦੇ ਹਵਾਲੇ ਕਰ ਦਿੱਤਾ। ਇਹਨਾਂ ਤੇ ਅਗਰ ਸਖਤ ਕਾਰਵਾਈ ਹੁੰਦੀ, ਇਹਨਾਂ ਦੇ ਉੱਤੇ ਕਾਰਵਾਈ ਹੁੰਦੀ ਤੇ ਉਸ ਦੇ ਨਾਲ ਜਿਹੜਾ ਭਾਣਾ ਵਾਪਰਿਆ, ਜਿਹੜਾ ਇੱਥੇ Ludhiana ਦੇ ਵਿੱਚ ਵੀ ਹੋਇਆ, ਜਿਹੜਾ ਉਹਦਾ ਗਨਮੈਨ ਮੂਕ ਦਰਸ਼ਕ ਬਣਿਆ ਰਿਹਾ, ਬੜੀ ਚਿੰਤਾ ਦਾ ਵਿਸ਼ਾ, ਬੜੀ ਸਾਜ਼ਿਸ਼ ਦਾ ਵਿਸ਼ਾ ਵੀ ਕਿਉਂ ਮੂਕ ਦਰਸ਼ਕ ਬਣਿਆ ਰਿਹਾ। ਅਗਰ ਉਹਨਾਂ ਤੇ ਕਾਰਵਾਈ ਹੁੰਦੀ ਤਾਂ ਸ਼ਾਇਦ ਇਹ ਅੱਜ ਕੋਈ ਨਾ ਕੋਈ ਇਹ ਵੀ ਆਪਣੀ ਕੋਈ ਸਟੈਪ ਚੱਕ ਸਕਦਾ ਸੀ।
ਲੇਕਿਨ ਇੱਥੇ ਰਾਜੀਵ ਟੰਡਨ ਜੀ ਖੜੇ ਹੋਏ ਸੀ ਕਿ ਜਦੋਂ ਇੰਟਰਵਿਊ ਦਿੱਤੇ, ਜਦੋਂ ਆਪਾਂ ਥਾਪਰ ਜੀ ਨੂੰ ਉੱਥੇ ਲੈ ਕੇ ਆਇਆ ਗਿਆ ਤੇ ਉਹਨਾਂ ਨੇ ਆਹ ਕਿਹਾ ਕਿ ਗਨਮੈਨ ਨੂੰ ਵੀ ਪੁਲਿਸ ਨੇ ਲੁਕੋ ਦਿੱਤਾ, ਗਨਮੈਨ ਦੇ ਬਿਆਨ ਨਹੀਂ ਲਿੱਤੇ ਜਾ ਰਹੇ। ਆਖਿਰ ਗਨਮੈਨ ਨੂੰ ਹੋਇਆ ਕਿ ਗਨਮੈਨ ਨੇ ਫਾਇਰ ਕਿਉਂ ਨਹੀਂ ਕੀਤੇ? ਲੇਕਿਨ ਉਹਦਾ ਬਿਆਨ ਹਜੇ ਤੱਕ ਸਾਹਮਣੇ ਨਹੀਂ ਆਇਆ।
ਇਹ ਸਾਡੀ ਤਾਂ ਸਪਸ਼ਟ ਮੰਗ ਹੈ ਜੀ, ਜਿਹੜਾ ਗਨਮੈਨ ਨਾਲ ਸੀ ਉਸ ਦੇ ਉੱਤੇ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਉਹਨੂੰ ਇਹਨਾਂ ਨੇ ਡਿਸਮਿਸ ਕੀਤਾ, ਅਸੀਂ ਕਹਿੰਦੇ ਸਸਪੈਂਡ ਕੀਤਾ, ਉਹਨੂੰ ਡਿਸਮਿਸ ਕਰਨਾ ਚਾਹੀਦਾ। ਡਿਸਮਿਸ ਕਰਕੇ ਉਹਦੇ ਤੇ ਅਪਰਾਧਿਕ ਕਾਰਵਾਈ ਜਿਹੜੀ ਜੋ ਧਾਰਾਵਾਂ ਲੱਗੀਆਂ ਉਹ ਤੇ ਅਪਰਾਧਿਕ ਕਾਰਵਾਈ ਹੋਣੀ ਚਾਹੀਦੀ, ਕਿਉਂਕਿ ਅਗਰ ਉਸ ਬੰਦੇ ਨੇ ਉਹ ਨਾਲ ਹੁੰਦੇ ਸਵਾਂਦੇ ਉਸ ਤੇ ਗੋਲੀ ਚੱਲੀ ਜਾਂ ਨਹੀਂ, ਕਿਰਪਾਨਾਂ ਨਾਲ ਹਮਲਾ ਕੀਤਾ, ਜਾਨਲੇਵਾ ਜਿਹੜਾ ਹਮਲਾ ਹੋਇਆ ਉਸ ਦੇ ਨਾਲ ਉਹਦੀ ਨੁਕਸਾਨ ਜਿਹੜਾ ਹੋਇਆ ਵਾ ਉਹਦੇ ਤੇ ਉਹਦਾ ਵੀ ਬਰਾਬਰ ਦਾ ਜ਼ਿੰਮੇਵਾਰ ਹੈ। ਅਗਰ ਉਹ ਕੋਈ ਐਕਸ਼ਨ ਕਰਦਾ, ਕਿਉਂਕਿ ਮੂਕ ਦਰਸ਼ਕ ਬਣਿਆ ਰਿਹਾ, ਅਗਰ ਕੋਈ ਵੀ ਉਹ ਐਕਸ਼ਨ ਕਰਦਾ ਤੇ ਉਹਦਾ ਜਿਹੜਾ ਨੁਕਸਾਨ ਘੱਟ ਹੁੰਦਾ। ਅਸੀਂ ਇਹਦੇ ਨਾਲ ਨਾਲ ਇਹ ਵੀ ਕਹਿਣਾ ਚਾਹੁੰਦੇ ਹਾਂ ਕਿ ਉਸ ਤੋਂ ਬਾਅਦ ਜਿਹੜਾ ਨਵਾਂ ਮਾਹੌਲ ਸ਼ੁਰੂ ਹੋਇਆ, ਜਿਹੜੇ ਨਿਹੰਗੀ ਬਾਣੇ ਦੇ ਵਿੱਚ ਸੋਸ਼ਲ ਮੀਡੀਆ ਤੇ ਬੜੀਆਂ ਗੱਲਾਂ ਬਾਤਾਂ ਆ ਰਹੀਆਂ, ਉਹਨੂੰ ਬੜੀਆਂ ਵੀਡੀਓ ਵਾਇਰਲ ਹੋ ਰਹੀਆਂ, ਉਹਨੂੰ ਯੋਧਾ ਸਾਬਤ ਕੀਤਾ ਜਾ ਰਿਹਾ, ਉਹਨਾਂ ਨੂੰ ਕਿਹਾ ਜਾ ਰਿਹਾ ਕਿ ਵੀ ਤੁਸੀਂ ਇਹ
ਬੜੀ ਵੀਡੀਓ ਵਾਇਰਲ ਹੋ ਰਹੀ ਹੈ। ਇੱਕ ਬੰਦਾ ਹੱਥ ਜੋੜਦਾ ਪਿਆ ਹੈ, ਉਹ ਕਹਿ ਰਿਹਾ ਬਾਬਾ ਜੀ ਗਲਤੀ ਹੋ ਗਈ, ਚਲੋ ਵਿੱਚ ਲੱਗ ਗਏ ਹੋ, ਹੱਥ ਜੋੜਦਾ ਪਿਆ ਵੀਡੀਓ ਦੇ ਵਿੱਚ। ਤੇ ਇਹਦੇ ਵਿੱਚ ਕਿਹੜੀ ਉਹ ਵੱਡੀ ਉਹ ਲੈ ਲਈ ਕਿ ਸ਼ੋਹਰਤ ਕਮਾ ਲਈ, ਕਿ ਕਿਹੜਾ ਵੱਡਾ ਸ਼ੇਰ ਨੂੰ ਮਾਰਤਾ?
ਇਹ ਦੇਖੋ, ਇਹ ਆਪਾਂ ਜਿਹੜਾ ਸਿੱਖ ਕੌਮ ਹੈ, ਆਪਾਂ ਯੋਧਿਆਂ ਦੀ ਕੌਮ ਕਹਿੰਦੇ ਆ, ਤੇ ਸਾਡੇ ਜਿਹੜੇ ਸਿੱਖ ਆਗੂ, ਸਿੱਖ ਭਰਾ, ਉਹ ਵੀ ਇਹ ਕਹਿ ਰਹੇ ਆ ਕਿ ਇਹਨਾਂ ਨੇ ਜਿਹੜਾ ਬੜਾ ਮੰਦਭਾਗਾ ਕੰਮ ਕੀਤਾ ਵਾ। ਗੁਰੂਆਂ ਨੇ ਕਦੇ ਵੀ ਨਿਹੱਥੇ ਤੇ ਵਾਰ ਕਰਨ ਦੀ ਗੱਲ ਨਹੀਂ ਕੀਤੀ। ਨਿਹੱਥੇ ਤੇ ਵਾਰ ਕਰਕੇ ਆਪਣੇ ਨੂੰ ਕਿਹੜੇ ਯੋਧੇ ਸਾਬਤ ਕਰਨਾ ਚਾਹੁੰਦੇ? ਔਰ ਨਵੀਂ ਜਿਹੜੀ ਪੀਂਘ ਪਾ ਰਹੇ ਆ, ਨਵੀਂ ਰੀਤ ਚਲਾਤੀ, ਸੋਸ਼ਲ ਮੀਡੀਆ ਤੇ ਵਾਇਰਲ ਹੋ ਕੇ ਕਹਿ ਰਹੇ ਕਿ ਸਿੰਘਾਂ ਨੇ, ਯੋਧਿਆਂ ਨੇ ਬੜਾ ਵੱਡਾ ਕੰਮ ਕਰਤਾ। ਇਹ ਕਿਹੜਾ ਵੱਡਾ ਕੰਮ ਕਰਤਾ? ਅਸੀਂ ਇਹ ਸਮਝਦੇ ਜਿਹੜੇ ਉਹ ਲੋਕ ਸੋਸ਼ਲ ਮੀਡੀਆ ਤੇ ਪਾ ਰਹੇ ਆ ਇਹੋ ਜਿਹੀਆਂ ਰੀਲਾਂ, ਉਹਨਾਂ ਤੇ ਵੀ ਸਖਤ ਕਾਰਵਾਈ ਹੋਣੀ ਚਾਹੀਦੀ ਹੈ, ਕਿਉਂਕਿ ਉਹ ਐਸੇ ਲੋਕਾਂ ਨੂੰ ਪ੍ਰੋਤਸਾਹਿਤ ਕਰ ਰਹੇ ਆ ਔਰ ਇਹਨਾਂ ਲੋਕਾਂ ਨੂੰ ਹੋਰ ਹੋਰ ਲੋਕਾਂ ਨੂੰ ਇਹੋ ਜਿਹੇ ਕਾਂਡ ਕਰਨ ਵਾਸਤੇ ਇਹਨਾਂ ਨੂੰ ਤਿਆਰ ਕਰ ਰਹੇ ਆ।
ਮਾਹੌਲ ਖਰਾਬ ਵੀ ਕਰਨ ਦੀ ਕੋਸ਼ਿਸ਼ ਕੀਤੀ ਲੇਕਿਨ ਕਿਉਂ ਮਾਨ ਸਾਹਿਬ ਦਾ ਕਿਉਂ ਨਹੀਂ ਹਜੇ ਤੱਕ ਬਿਆਨ ਆਇਆ ਕਿ ਮਾਨ ਸਾਹਿਬ ਨੇ ਕਿਉਂ ਨਹੀਂ ਟਵੀਟ ਕੀਤਾ ਕਿ ਐਸੇ ਜਿਹੜੇ ਲੋਕ ਹੈਗੇ ਨੇ, ਬਾਕੀ ਸਾਰੇ ਪਿਆਰ ਚੱਲਦਾ, ਆਪਸੀ ਭਾਈਚਾਰਾ ਚੱਲਦਾ, ਤੁਸੀਂ ਹਮੇਸ਼ਾ ਕਹਿੰਦੇ ਹੋ ਸਿੱਖ ਭਾਈਚਾਰਾ, ਹਿੰਦੂ ਭਾਈਚਾਰਾ, ਮੁਸਲਿਮ ਭਾਈਚਾਰਾ, ਲੇਕਿਨ ਇਹ ਲੋਕ ਕਿਉਂ ਫਿਰ ਪਾੜ ਪਾਉਣ ਦੀ ਕੋਸ਼ਿਸ਼ ਕਰਦੇ, ਕਿਉਂ ਨਹੀਂ ਪੰਜਾਬ ਨੂੰ ਹੱਸਦਾ ਖੇਲਦਾ ਰਹਿਣ ਦਿੰਦੇ?
ਦੇਖੋ, ਬਹੁਤ ਹੀ ਮੰਦਭਾਗੀ ਗੱਲ ਹੈ ਕਿ ਪੰਜਾਬ ਦੇ ਸੀਐਮ ਭਗਵੰਤ ਮਾਨ ਜੀ ਦਾ ਏਡੀ ਵੱਡੀ ਘਟਨਾ ਦੇ ਉੱਤੇ ਕੋਈ ਟਵੀਟ ਨਾ ਆਉਣਾ।
ਸ਼ਰੇਆਮ ਉਸ ਵੀਡੀਓ 'ਚ ਦੇਖਿਆ ਜਾ ਰਿਹਾ ਕਿ ਜਿਹੜਾ ਸ਼ਿਵ ਸੈਨਿਕ ਹੈ, ਉਹ ਉਹਨਾਂ ਦੇ ਅੱਗੇ ਹੱਥ ਵੀ ਜੋੜ ਰਿਹਾ ਕਿ ਯਾਰ, ਜੇ ਕੋਈ ਗੱਲ ਆ ਬੈਠ ਕੇ ਕਰ ਲਓ, ਕਿ ਇਦਾਂ ਦੀ ਕੋਈ ਗੱਲ ਨਹੀਂ। ਪਰ ਉਹਨਾਂ ਨੇ ਸ਼ਰੇਆਮ ਉਹਨਾਂ ਦੇ ਕਿਰਪਾਨਾਂ ਨਾਲ ਵਾਰ ਕਰਤੇ, ਗੰਡਾਸਾ ਗਰਦਨ ਲਾਹ ਦੇਣੀ ਹੈ। ਤੇ ਸੀਐਮ ਮਾਨ ਦਾ ਇਸ ਉੱਤੇ ਕੋਈ ਪ੍ਰਤੀਕਿਰਿਆ ਨਾ ਆਉਣਾ, ਇਹ ਸਪਸ਼ਟ ਕਰ ਰਿਹਾ ਵਾ ਕਿ ਹਿੰਦੂਆਂ ਨੂੰ ਦੂਜੇ ਦਰਜੇ ਤੇ ਰੱਖਿਆ ਜਾ ਰਿਹਾ। ਜੋ ਗੱਲ ਕੀਤੀ ਜਾਂਦੀ ਹੈ ਕਿ ਪੰਜਾਬ 'ਚ ਹਿੰਦੂ ਨੂੰ ਇਨਸਾਫ ਨਹੀਂ ਮਿਲ ਰਿਹਾ, ਉਹ ਸਪਸ਼ਟ ਹੋ ਰਿਹਾ ਸੀਐਮ ਪੰਜਾਬ ਦੇ ਬਿਆਨ ਨਾ ਆਣਾ, ਇਸ ਪ੍ਰਕਿਰਿਆ ਦੇ ਉੱਤੇ ਉਹਨਾਂ ਦੇ ਕਿਸੇ ਨੇ ਉੱਤੇ ਨਾ ਆਵੇ। ਸਮਾਜ ਦੀ ਜੋ ਗੱਲ ਆ ਕਿ ਦੇਖੋ, ਜੇ ਆਪਾਂ ਗੱਲ ਕਰੀਏ
ਤੁਹਾਡੇ ਗਨਮੈਨ ਵਾਪਸ ਲੈ ਲਿੱਤੇ ਜਾਂਦੇ, ਤੁਹਾਡੇ ਗਨਮੈਨ ਹਰਿਆ ਤੇ ਹਰ ਵਾਰ ਵਾਪਸ ਲੈਤੇ ਆ, ਕਿਉਂਕਿ ਤੁਸੀਂ ਬਿਆਨ ਹੀ ਐਸੇ ਦਿੰਦੇ ਹੋ, ਤੁਹਾਡੇ ਗਨਮੈਨ ਇਸ ਕਰਕੇ ਵਾਪਸ ਲੈ ਲਿੱਤੇ ਜਾਂਦੇ। ਤੁਹਾਡੀ ਸੰਖਿਆ ਹੀ ਵੱਧਦੀ ਰਹਿੰਦੀ, ਗਨਮੈਨ ਕਿੱਥੋਂ ਆਉਣ, ਨਫਰੀ ਦੀ ਕਮੀ ਹੈ, ਇੱਕ ਆ ਵੀ ਕਿਹਾ ਜਾਂਦਾ ਵਾ, ਲੇਕਿਨ ਬਾਕੀਆਂ ਨੂੰ ਗਨਮੈਨ ਦਿੱਤੇ ਜਾਂਦੇ ਨੇ, ਉਹਨਾਂ ਦੇ ਵਾਪਸ ਨਹੀਂ ਲਿੱਤੇ ਜਾਂਦੇ।
ਐਸੀ ਗੱਲ ਨਹੀਂ ਹੈ, ਜਿਹੜਾ ਕੋਈ ਥ੍ਰੈਟ ਪਰਸਨ ਹੈਗਾ ਵਾ, ਉਹਨੂੰ ਗਨਮੈਨ ਮਿਲਣਾ ਚਾਹੀਦਾ। ਸਿਕਿਉਰਿਟੀ ਰਿਵਿਊ ਹੁੰਦੀ ਰਹਿੰਦੀ ਆ, ਸਿਕਿਉਰਿਟੀ ਦੀ ਚੈਕਿੰਗ ਹੁੰਦੀ ਰਹਿੰਦੀ ਆ। ਆ ਕੁਝ ਦਿਨ ਪਹਿਲਾਂ ਹੀ ਤੁਸੀਂ ਦੇਖਿਆ ਹੋਊਗਾ, Ludhiana ਦੇ ਸਾਰੇ ਹੀ ਲੀਡਰ ਹਿੰਦੂ ਲੀਡਰਾਂ ਦੀ, ਹਿੰਦੂ ਲੀਡਰ ਨਹੀਂ, ਅਨਦਰ ਲੀਡਰਾਂ ਦੀ ਵੀ ਜਿਹੜੀ ਸਿਕਿਉਰਿਟੀ ਚੱਕਤੀ, ਬਟ ਹਿੰਦੂ ਲੀਡਰ ਕੀ ਆ, ਇੱਕ ਟਾਰਗੇਟ ਦੇ ਉੱਤੇ ਆ। ਮੈਂ ਉਹੀ ਕਹਿ ਰਿਹਾ, ਜਿਹੜੇ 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 ਦੂਸਰੇ ਸਮੁਦਾਇ ਦੇ ਲੋਕ ਨੇ, ਉਹਨਾਂ ਦੀਆਂ ਸਿਕਿਉਰਿਟੀਆਂ ਬਰਕਰਾਰ ਹੁੰਦੀਆਂ, ਬਟ ਹਿੰਦੂਆਂ ਨੂੰ, ਸ਼ਿਵ ਸੈਨਿਕਾਂ ਨੂੰ ਇਹ ਕਹਿ ਦਿੱਤਾ ਜਾਂਦਾ, ਯਾਰ ਤੁਸੀਂ ਸਿਕਿਉਰਿਟੀ ਵਾਲੇ ਕਰ ਰਹੇ ਹੋ। ਆਹ ਇਹਦੇ ਵਿੱਚ ਹੁਣ ਦੱਸੋ ਸਿਕਿਉਰਿਟੀ ਵਾਲਾ ਕਿਹੜਾ ਕੰਮ ਸੀ?
ਅਗਰ ਸਿਕਿਉਰ
ਸਿਕਿਉਰਿਟੀ ਪਰਸਨ ਨਾਲ ਹੁੰਦੇ ਹੋਏ ਉਹਨੇ ਕੋਈ ਫਾਇਰ ਨਹੀਂ ਕੀਤਾ, ਕੋਈ ਉਹਨੇ ਦਬਕਾ ਨਹੀਂ ਮਾਰਿਆ, ਕੋਈ ਪੁਲਿਸ ਨੂੰ ਨਹੀਂ ਬੁਲਾਇਆ ਗਿਆ, ਉਹਨੂੰ ਸਾਈਡ ਤੇ ਲੈ ਗਿਆ ਤੇ ਉਹਦੇ ਤੇ ਵਾਰ ਕਰ ਦਿੱਤਾ ਗਿਆ।
ਮਤਲਬ ਖਾਕੀ ਦਾ ਖੋਫ ਨਹੀਂ ਰਿਹਾ ਉਹਨਾਂ ਨੂੰ।
ਬਿਲਕੁਲ ਨਹੀਂ ਖੋਫ, ਜੇ ਖੋਫ ਹੁੰਦਾ ਤਾਂ ਸ਼ਰੇਆਮ ਤਲਵਾਰਾਂ ਮਾਰਦੇ ਆ। ਇਹ ਤਾਂ ਸ਼ੁਕਰ ਆ ਉਹਨਾਂ ਕੋਲ ਤਲਵਾਰ ਸੀ, ਕੋਈ ਗੰਨ ਹੁੰਦੀ ਉਹਨਾਂ ਨੇ ਗੋਲੀ ਮਾਰ ਦੇਣੀ ਸਿੱਧੀ, ਉਹਨਾਂ ਨੇ ਮੌਕੇ ਤੇ ਕਤਲ ਕਰਕੇ ਜਾਣਾ ਸੀ ਜਿਸ ਹਿਸਾਬ ਨਾਲ ਉਹ ਆਏ ਸੀਗੇ।
ਸੁਖਦੇਵ ਥਾਪਰ ਨੂੰ ਤਾਂ ਅਸੀਂ ਜਾਣਦੇ ਸਾਰੇ, ਸ਼ਹੀਦ ਪਰਿਵਾਰ ਤੋਂ ਸੁਖਦੇਵ ਥਾਪਰ, ਉਹਨਾਂ ਦੇ ਵੰਸ਼ਜ ਨੇ ਥਾਪਰ ਸਾਹਿਬ, ਲੇਕਿਨ ਇਹ ਹਾਲਾਤ ਨੇ, ਹਾਲਾਤ ਕਿੱਦਾਂ ਨੇ?
ਇਹ ਬੜੇ ਖਤਰਨਾਕ ਜਿਹੜੇ ਹਾਲਾਤ ਹੈ, ਬੜੇ ਚਿੰਤਾ ਦਾ ਵਿਸ਼ੇ ਬਣਿਆ ਹੋਇਆ। ਅਸੀਂ ਇਸ ਦੇ ਨਾਲ ਨਾਲ ਇੱਕ ਗੱਲ ਹੋਰ ਵੀ ਕਹਿਣਾ ਚਾਹੁੰਦੇ ਹਾਂ ਕਿ ਜਿਹੜੇ ਜਿਹੜੇ ਗਨਮੈਨ ਹੈ ਹਿੰਦੂ ਨੇਤਾ ਨੂੰ ਦਿੱਤੇ ਜਾਂਦੇ ਆ, ਉਹਨਾਂ ਦੇ ਵੀ ਵੈਰੀਫਿਕੇਸ਼ਨ ਕਰਵਾਈ ਜਾਣੀ ਚਾਹੀਦੀ, ਕਿਉਂਕਿ ਉਹ ਸੁਰੱਖਿਆ ਕਰਨ ਦੇ ਕਾਬਿਲ ਵੀ ਹੈ ਕਿ ਨਹੀਂ, ਉਹ ਫਿੱਟ ਵੀ ਹੈ ਕਿ ਨਹੀਂ। ਮੌਕੇ ਤੇ ਉਹਨਾਂ ਦੇ ਹਥਿਆਰ ਨਹੀਂ ਚੱਲਦੇ,
ਤੁਸੀਂ ਬੋਲੀ ਚੱਲੋ ਕਿਚਨ 'ਚ, ਬੋਲੀ ਚੱਲੋ।
ਮੌਕੇ ਤੇ ਆਪਣਾ ਕੋਈ ਐਕਸ਼ਨ ਨਹੀਂ ਲੈ ਸਕਦੇ।
ਤੁਸੀਂ ਕਹਿਣਾ ਕਿ ਐਸੇ ਤੋਂ ਤਾਂ ਅਸੀਂ ਆਪਣੇ ਅਸਲੇ ਲੈ ਲੈਂਦੇ ਹਾਂ, ਸਾਡੇ ਲਾਇਸੈਂਸੀ ਅਸਲੇ ਬਣਾ ਦਿਓ, ਅਸੀਂ ਆਪ ਹੀ ਯੂਜ਼ ਕਰ ਲਾਂਗੇ।
ਇਸ ਕਰਕੇ ਬੜੀ ਮੰਦਭਾਗੀ ਘਟਨਾ ਆ ਗਈ। ਇਹਨਾਂ ਨੂੰ ਬੜਾ ਰਿਵਿਊ ਕਰਨਾ ਪਏਗਾ ਔਰ ਜ਼ਰੂਰਤ ਦੇ ਅਨੁਸਾਰ ਜਿਹੜੇ ਸਿਕਿਉਰਿਟੀ ਆ ਉਹ ਮੁਹੱਈਆ ਕਰਵਾਉਣੀ ਪਏਗੀ।
ਦੱਬ ਕੇ ਬੋਲੋ,
ਨਾਮ ਮਾਤਰ ਨਾਮ ਦੀ ਜਿਹੜੀ ਸਿਕਿਉਰਿਟੀ ਦੇ ਕੇ ਟਾਰਗੇਟ ਬਣਾਉਣ ਦੀ ਕੋਸ਼ਿਸ਼ ਨਾ ਕੀਤੀ ਜਾਵੇ। ਸਿੱਧਮ ਸਿੱਧਾ ਇਹ ਜਿਹੜਾ ਉਹਨਾਂ ਦੀ ਜਾਨਲੇਵਾ ਜਿਹੜੇ ਹਮਲੇ ਹੋ ਰਹੇ ਆ, ਅਗਰ ਸਿਕਿਉਰਿਟੀ ਪਰਪਸ ਨਹੀਂ ਪੂਰਾ ਹੁੰਦਾ ਤੇ ਸਿਕਿਉਰਿਟੀਆਂ ਇਸ ਤਰ੍ਹਾਂ ਦੇਣੀਆਂ ਚਾਹੀਦੀ ਜਿਸ ਨੂੰ ਬੰਦਾ ਤਰੀਕੇ ਨਾਲ ਪੂਰਾ ਰਿਵਿਊ ਕਰਕੇ ਸਿਕਿਉਰਿਟੀ ਦੇ ਜਿਹੜੇ ਗਨਮੈਨ ਹੈ ਉਹਨਾਂ ਦੀ ਵੀ ਪੂਰੀ ਤਿਆਰੀ ਦੇ ਨਾਲ ਉਹਨਾਂ ਨੂੰ ਨਾਲ ਦਿੱਤਾ ਜਾਵੇ।
ਹਿੰਦੂਆਂ ਨੂੰ ਆਪਣੇ ਅਸਲੇ ਲੈਣੇ ਪੈਣੇ ਨੇ।
ਬਿਲਕੁਲ, ਜਿੱਦਾਂ ਸਿਕਿਉਰਿਟੀ ਦਾ ਤੁਸੀਂ ਦੇਖਿਆ ਵਾ ਕਿ ਸਿਕਿਉਰਿਟੀ ਪਰਸਨ ਹੋਣ ਦੇ ਬਾਵਜੂਦ ਐਡਾ ਵੱਡਾ ਹਮਲਾ ਹੋ ਜਾਣਾ ਚਾਹੀਦਾ। ਇਹ ਤੇ ਸਰਕਾਰ ਨੂੰ ਇਹ ਦੇਖਣਾ ਚਾਹੀਦਾ ਕਿ ਹਿੰਦੂ ਪਰਸਨ ਜਿਹੜਾ ਵੀ ਟਾਰਗੇਟ ਤੇ ਜਾਂ ਜਿੱਦਾਂ ਵੀ ਹਿੰਦੂ ਸਮਾਜ ਦੇ ਲੋਕ ਨੇ, ਉਹਨਾਂ ਨੂੰ ਮੈਂ ਵੀ ਅਪੀਲ ਕਰਾਂਗਾ ਕਿ ਆਪਣਾ ਆਪਣਾ ਹਥਿਆਰ ਲੈ ਕੇ, ਲਾਇਸੈਂਸੀ ਰਿਵਾਲਵਰ ਲੈ ਕੇ ਆਪਣੇ ਕੋਲ ਰੱਖੋ, ਕਿਉਂਕਿ ਆਉਣ ਵਾਲਾ ਸਮਾਂ ਜਿਹੜਾ ਉਹ ਪੰਜਾਬ ਦਾ ਖਰਾਬ ਹੋ ਰਿਹਾ। ਏਡੀ ਵੱਡੀ ਘਟਨਾ ਤੇ ਸੀਐਮ ਪੰਜਾਬ ਨਾ ਬੋਲੇ, ਹੁਣ ਪੰਜਾਬ ਦੀ ਕੈਬਨਿਟ ਤੋਂ ਕੋਈ ਬੰਦਾ ਨਾ ਬੋਲਿਆ ਹੋਵੇ।
ਬਾਈ ਜੀ ਇਲੈਕਸ਼ਨ ਨੇ ਯਾਰ, 10 ਤਰੀਕ ਨੂੰ ਇਲੈਕਸ਼ਨ ਨੇ, ਵੋਟਾਂ ਥੋੜ੍ਹੇ ਤੋੜਨੀਆਂ।
ਇਲੈਕਸ਼ਨਾਂ ਦੇ ਵਿੱਚ ਇਕੱਲੇ ਇੱਕ ਸਮਾਜ ਨੇ ਵੋਟ ਨਹੀਂ ਪਾਣੀ, ਹਿੰਦੂ ਸਮਾਜ ਵੀ ਇਸ ਗੱਲ ਨੂੰ ਨੋਟਿਸ ਕਰ ਰਿਹਾ ਤੇ ਇਲੈਕਸ਼ਨਾਂ ਦੇ ਵਿੱਚ ਜਵਾਬ ਪਹਿਲੋਂ ਵੀ ਮਿਲ ਚੁੱਕਾ, ਹੁਣ ਵੀ ਮਿਲ ਜੂਗਾ। ਜਿੱਥੇ ਪਹਿਲੋਂ 92 ਜਿੱਤੇ ਸੀ, ਹੁਣ ਫਿਰ ਜਿੱਤ ਕੇ ਦਿਖਾ ਦੇਣਾ। ਆ ਪਹਿਲੋਂ ਕਹਿੰਦੇ ਸੀ ਅਸੀਂ 13 ਹੀ ਜਿੱਤ ਜਾਣੀਆਂ ਐਮਪੀ ਸੀਟਾਂ, ਫਿਰ ਆ ਗਏ ਨਾ 3 ਤੇ। ਚੰਗੇ ਤਰ੍ਹਾਂ ਤੀਜੇ ਤੀਜੇ ਨੰਬਰ ਤੇ ਕਈ ਜਗ੍ਹਾ ਤੇ ਜ਼ਮਾਨਤਾਂ ਵੀ ਜ਼ਬਤ ਹੋਈਆਂ। ਸੋ ਇਹ ਜਿਹੜਾ ਸਮਾਜ ਹੈ, ਇਹ ਸਭ ਨੋਟਿਸ ਕਰ ਰਿਹਾ ਵਾ।
ਅੱਜ ਗਵਰਨਰ ਸਾਹਿਬ
ਕੋਈ ਗੱਲ ਨਹੀਂ, ਅੱਜ ਇਲੈਕਸ਼ਨਾਂ ਦਾ ਦੌਰ ਆ, ਸੀਐਮ ਕਿਤੇ ਬਿਜ਼ੀ ਹੋਣਗੇ, ਪਰ ਸੀਐਮ ਨੇ ਰਹਿਣਾ ਉਰੇ ਹੀ ਹੈ। ਇਹੀ ਸਮਾਜ ਆ, ਸਾਡੇ ਵਰਗੇ ਲੋਕਾਂ ਨੇ ਹੀ ਵੋਟਾਂ ਪਾ ਕੇ ਸੀਐਮ ਬਣਾਇਆ।
ਜੇ ਸੀਐਮ ਸਾਹਿਬ ਨੂੰ ਨਹੀਂ ਹਲੇ ਹਿੰਦੂਆਂ ਦੀ ਕੋਈ ਸਮਝ ਆ ਰਹੀ ਤੇ ਉਹ ਆ ਜਾਏਗੀ, ਬਹੁਤ ਛੇਤੀ ਆ ਜਾਏਗੀ ਜਦੋਂ ਕੁਰਸੀ ਜਾਏਗੀ।
ਇੱਥੇ ਪਹੁੰਚ ਰਹੇ ਨੇ, ਗਵਰਨਰ ਸਾਹਿਬ ਪਹੁੰਚ ਰਹੇ ਨੇ ਇੱਥੇ, ਹਜੇ ਸਰਕਟ ਹਾਊਸ ਦੇ ਵਿੱਚ ਆ, ਕੁਝ ਸਮੇਂ ਬਾਅਦ ਇੱਥੇ ਪਹੁੰਚਣ ਲੱਗੇ ਨੇ।
ਅੱਜ ਅਸੀਂ ਗਵਰਨਰ ਸਾਹਿਬ ਨੂੰ ਮਿਲਣ ਵਾਸਤੇ ਆਏ ਹਾਂ। ਅਸੀਂ ਜੀ ਪਹੁੰਚ ਕੇ ਅਸੀਂ ਆਪਣਾ ਦੁੱਖ ਦੱਸਾਂਗੇ। ਗਵਰਨਰ ਸਾਹਿਬ ਤੋਂ ਵੀ ਮੰਗ ਕਰਾਂਗੇ ਕਿ ਤੁਸੀਂ ਇਸ ਚੀਜ਼ ਤੇ ਮੂਕ ਦਰਸ਼ਕ ਬਣ ਕੇ ਨਾ ਬੈਠੋ, ਤੁਸੀਂ ਇਸ ਚੀਜ਼ ਤੇ ਕੋਈ ਐਕਸ਼ਨ ਕਰੋ, ਸੈਂਟਰ ਨੂੰ ਕਹੋ, ਗਵਰਨਮੈਂਟ ਕਹੋ ਕਿ ਪੰਜਾਬ ਦਾ ਜਿਹੜਾ ਮਾਹੌਲ ਹੈ, ਜਿਹੜਾ ਨਿਹੰਗ ਸਿੰਘ ਦੇ ਬਾਣੇ ਦੇ ਵਿੱਚ ਸ਼ਰੇਆਮ ਕਿਰਪਾਨਾਂ ਮਾਰੀਆਂ ਗਈਆਂ, ਸਾਨੂੰ ਤਾਂ ਇਹ ਲੱਗਦਾ ਆਉਣ ਵਾਲੇ ਸਮੇਂ ਦੇ ਵਿੱਚ ਕਿਤੇ ਹਿੰਦੂ ਨੂੰ ਘੇਰ ਘੇਰ ਕੇ ਲੋਕਾਂ ਦੇ ਘਰਾਂ 'ਚ ਵੜ ਕੇ ਨਾ ਇਹ ਹਮਲੇ ਕਰਨੇ ਸ਼ੁਰੂ ਕਰ ਦੇਣ। ਸਾਡੀ ਜਿਹੜੀ ਚਿੰਤਾ ਦਾ ਵਿਸ਼ੇ ਹੈ, ਇਸ ਦਾ ਨਿਵਾਰਨ ਹੋਣਾ ਚਾਹੀਦਾ ਔਰ ਇਸ ਤੇ ਸਖਤ ਕਾਰਵਾਈ, ਸਖਤ ਐਕਸ਼ਨ ਹੋਣਾ ਚਾਹੀਦਾ।
ਕਾਲੇ ਦੌਰ ਦੀ ਯਾਦ ਦਿਵਾ ਰਿਹਾ ਇਹ ਜਿਹੜੀ ਘਟਨਾ ਵਾ, ਕਾਲੇ ਦੌਰ ਦੀ ਘਟਨਾ ਇਦਾਂ ਯਾਦ ਹੁੰਦੀ ਸੀਗੀ ਕਿ ਕਾਲਾ ਦੌਰ ਜਦੋਂ 84 ਤੋਂ 92 ਤੱਕ ਜਾਂ ਆਇਆ, ਉਦੋਂ ਸ਼ਰੇਆਮ ਇਦਾਂ ਹੀ ਹਿੰਦੂਆਂ ਨੂੰ ਘੇਰ ਘੇਰ ਕੇ ਮਾਰਿਆ ਜਾਂਦਾ ਸੀ। ਜਿਹੜੀਆਂ ਗੱਲਾਂ ਅਸੀਂ ਅਖਬਾਰਾਂ 'ਚ ਜਾਂ ਸੁਣਦੇ ਹੁੰਦੇ ਸੀ ਜਾਂ ਆਪਣੇ ਬਜ਼ੁਰਗਾਂ ਤੋਂ ਸੁਣਦੇ ਹੁੰਦੇ ਸੀ, ਉਹ ਅੱਜ ਸ਼ਰੇਆਮ ਪੰਜਾਬ 'ਚ ਦੇਖਣ ਨੂੰ ਮਿਲ ਰਹੀਆਂ ਵਾ। ਪੰਜਾਬ ਦੀ ਨੈਤਿਕਤਾ ਦੇ ਆਧਾਰ ਦੇ ਉੱਤੇ ਸੀਐਮ ਪੰਜਾਬ ਨੂੰ ਇਸ ਤੋਂ ਅਸਤੀਫਾ ਦੇ ਦੇਣਾ ਚਾਹੀਦਾ ਜਾਂ ਕੈਬਨਿਟ ਜਿਨ੍ਹਾਂ ਦੇ ਕੋਲ ਸੁਰੱਖਿਆ ਮੰਤਰਾਲਾ, ਉਹਨਾਂ ਨੂੰ ਮੰਤਰੀ ਨੂੰ ਅਸਤੀਫਾ ਦੇ ਦੇਣਾ ਚਾਹੀਦਾ, ਕਿਉਂਕਿ ਜੇ ਪੰਜਾਬ 'ਚ ਇੱਕ ਵਰਗ ਸੁਰੱਖਿਅਤ ਹੀ ਨਹੀਂ ਆ, ਜਾਂ ਸਾਨੂੰ ਸੀਐਮ ਪੰਜਾਬ ਆਪਣਾ ਸਪਸ਼ਟੀਕਰਨ ਦੇਣ ਕਿ ਹਿੰਦੂ ਜਿਹੜਾ ਉਹ ਪੰਜਾਬ ਛੱਡ ਜੇ, ਅਸੀਂ ਆਪਣੇ ਘਰਾਂ ਦੀਆਂ ਚਾਬੀਆਂ, ਆਪਣੇ ਹੌਜ਼ਰੀ ਦੀਆਂ, ਆਪਣੇ ਕਾਰੋਬਾਰ ਦੀਆਂ ਚਾਬੀਆਂ ਸੀਐਮ ਪੰਜਾਬ ਨੂੰ ਦੇਣ ਨੂੰ ਤਿਆਰ ਹੋਵਾਂਗੇ।
ਛੱਡਣਾ ਚਾਹੁੰਦੇ ਹੋ ਪੰਜਾਬ ਹੀ ਛੱਡ ਜਾਂਦੇ, ਜਿਹੜੀ ਪੰਜਾਬ ਦੇ ਵਿੱਚ ਅਸੀਂ ਜੰਮੇ ਪਲੇ ਹਾਂ, ਉਹ ਪੰਜਾਬ ਦੀ ਚਾਬੀਆਂ
ਮੈਂ ਤੁਹਾਨੂੰ ਉਹੀ ਦੱਸ ਰਿਹਾ ਨਾ, ਅਸੀਂ ਉਦੋਂ ਨਹੀਂ ਡਰੇ ਜਦੋਂ ਇਹ 47 AK-47 ਚੱਕ ਕੇ ਖਾੜਕੂਵਾਦ ਦੇ ਵਿੱਚ ਚੱਲ ਰਹੇ ਸੀ, ਪਰ ਅੱਜ ਸਰਕਾਰਾਂ ਹੀ ਮੂਰਖ ਦਰਸ਼ਨ ਬਣ ਗਿਆ। ਜਿਹਨੂੰ ਅਸੀਂ ਅਪੀਲ ਕਰਨੀ ਆ, ਜਿਹਨੂੰ ਅਸੀਂ ਕਹਿਣਾ ਵਾ, ਉਹਨਾਂ ਦਾ ਹੀ ਕੋਈ ਬਿਆਨ ਨਹੀਂ ਹੈ, ਉਹਨਾਂ ਦੀ ਕੋਈ ਬਿਆਨ ਨਹੀਂ ਹੈ। ਸੋ ਇਸ ਗੱਲਾਂ ਕਰਕੇ ਜਿਹੜਾ ਸੀਐਮ ਪੰਜਾਬ ਆ, ਉਹਨਾਂ ਦੀ ਮੰਦਭਾਗੀ ਗੱਲ ਆ ਕਿ ਐਡੀ ਵੱਡੀ ਪ੍ਰਕਿਰਿਆ ਹੋਣ ਦੇ ਬਾਅਦ ਚੋਂ, ਐਡੀ ਵੱਡੀ ਘਟਨਾ ਹੋਣ ਦੇ ਬਾਅਦ ਚੋਂ ਇੱਕ ਵਾਰ ਵੀ ਹਿੰਦੂ ਲੀਡਰ ਦੀ ਗੱਲ ਨਹੀਂ ਪੁੱਛੀ ਆ ਕੇ, ਇੱਕ ਵਾਰ ਵੀ ਹਿੰਦੂਆਂ ਦੀ ਬਾਤ ਨਹੀਂ ਪੁੱਛੀ ਗਈ।
ਬਿਲਕੁਲ, ਅਸੀਂ ਡੀਐਮਸੀ ਹਸਪਤਾਲ ਦੇ ਵਿੱਚ ਖੜੇ ਹਾਂ, ਜਿੱਥੇ ਕੁਝ ਦਿਨ ਥੋੜੀ ਦੇਰ ਬਾਅਦ ਜਿਹੜਾ ਵਾ ਗਵਰਨਰ ਸਾਹਿਬ ਇੱਥੇ ਪਹੁੰਚ ਰਹੇ ਤੇ ਤੁਹਾਨੂੰ ਇਹ ਦੱਸ ਦਈਏ ਕਿ ਸਾਫ਼ ਹਿੰਦੂਆਂ ਦੇ ਵਿੱਚ ਆਕਰੋਸ਼ ਹੈਗਾ, ਤਮਾਮ ਸ਼ਿਵ ਸੈਨਾ ਦੇ ਵਿੱਚ ਆਕਰੋਸ਼ ਹੈਗਾ ਕਿ ਇੱਕ ਥਾਪਰ ਦੇ ਉੱਤੇ ਹਮਲੇ ਤੋਂ ਬਾਅਦ ਕਈ ਪੋਸਟਾਂ ਜਿਹੜੀਆਂ ਪਾਈਆਂ ਜਾ ਰਹੀਆਂ, ਜਿਸ ਦੇ ਉੱਤੇ ਵੀ ਕਾਰਵਾਈ ਹੋਣੀ ਚਾਹੀਦੀ ਇਹਨਾਂ ਦਾ ਕਹਿਣ ਦੇ ਮੁਤਾਬਿਕ। ਲੇਕਿਨ ਸਾਡੇ ਗੁਰੂ ਨੇ ਆਹ ਨਹੀਂ ਸਿਖਾਇਆ ਸੀਗਾ ਕਿ ਨਿਹੱਥੇ ਉੱਤੇ ਵਾਰ ਕਰਨਾ, ਨਿਹੱਥੇ ਦੀ ਹਮੇਸ਼ਾ ਜਾਨ ਬਚਾਉਣ ਦਾ ਸਾਨੂੰ ਦੱਸਿਆ ਗਿਆ ਸੀਗਾ। ਲੇਕਿਨ ਇਹ ਹੁਣ ਕਿੱਧਰ ਨੂੰ ਜਾ ਰਿਹਾ ਪੰਜਾਬ ਆਖਿਰ? ਡੀਜੀਪੀ ਸਾਹਿਬ, ਤੁਸੀਂ ਵੀ ਪੰਜਾਬ ਵੱਲ ਧਿਆਨ ਦਿਓ, ਮੁੱਖ ਮੰਤਰੀ ਭਗਵੰਤ ਮਾਨ ਸਾਹਿਬ, ਤੁਸੀਂ ਪੰਜਾਬ ਵੱਲ ਧਿਆਨ ਦਿਓ, ਕਿਉਂਕਿ ਪੰਜਾਬ ਦੇ ਵਿੱਚ ਅਮਨ ਸ਼ਾਂਤੀ ਬਰਕਰਾਰ ਰੱਖਣੀ ਚਾਹੀਦੀ, ਕਿਉਂਕਿ ਕਾਫੀ ਸਮਾਂ ਜਿਹੜਾ ਕਾਲਾ ਦੌਰ ਦੇਖਿਆ ਤੇ ਕਾਲੇ ਦੌਰ ਨੂੰ ਅਸੀਂ ਪੰਜਾਬ ਦੇ ਵਿੱਚ ਮੁੜ ਨਹੀਂ ਲੈਣਾ ਚਾਹੁੰਦੇ ਤੇ ਪੰਜਾਬ ਦੀ ਅਮਨ ਸ਼ਾਂਤੀ ਨੂੰ ਬਰਕਰਾਰ ਰੱਖਣਾ ਚਾਹੁੰਦੇ ਹਾਂ। Ludhiana ਕੈਮਰਾਮੈਨ ਧਰਮੇ ਦੇ ਨਾਲ ਵਿਸ਼ਾਲ ਕਪੂਰ, Ludhiana live.